ਬਾਣੀ ਨੂੰ ਪੜ੍ਹ ਤਾਂ ਆਪਾਂ ਸਾਰੇ ਹੀ ਰਹੇ ਹਾਂ, ਕੋਈ ਥੋੜ੍ਹੀ ਪੜ੍ਹਦਾ ਹੈ, ਕੋਈ ਜ਼ਿਆਦਾ ਪੜ੍ਹਦਾ ਹੈ, ਪਰ ਸਵਾਲ ਇਹ ਹੈ ਕਿ ਗੁਰਬਾਣੀ ਨੂੰ ਜੀ ਆਪਾਂ ਕਿੰਨੇ ਕੁ ਜਣੇ ਰਹੇ ਹਾਂ। ਗੁਰਬਾਣੀ ਨੂੰ ਜੀਣ ਦਾ ਮਤਲਬ ਹੈ ਕਿ ਜਿਹੜੀ ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਜਿਹੜੇ ਗੁਰੂ ਦੇ ਸ਼ਬਦ ਨੂੰ ਪੜ੍ਹ ਰਹੇ ਹਾਂ, ਕੀ ਜੋ ਵੀ ਉਸ ਸ਼ਬਦ ਦੇ ਵਿੱਚ ਲਿਖਿਆ ਹੈ, ਉਸ ਗੁਰਬਾਣੀ ਦੇ ਵਿੱਚ ਲਿਖਿਆ ਹੈ, ਕੀ ਆਪਾਂ ਉਸ ਨੂੰ ਜੀ ਵੀ ਰਹੇ ਹਾਂ, ਆਪਣੇ ਜੀਵਨ ਦੇ ਵਿੱਚ ਢਾਲ ਵੀ ਰਹੇ ਹਾਂ, ਉਸ ਦੇ ਅਨੁਸਾਰ ਆਪਣਾ ਜੀਵਨ ਬਿਤਾ ਵੀ ਰਹੇ ਹਾਂ? ਤੇ ਜਿਹੜੇ ਇਨਸਾਨ ਅਸਲ ਦੇ ਵਿੱਚ ਉਸ ਗੁਰਬਾਣੀ ਨੂੰ ਜੀ ਰਹੇ ਨੇ, ਸੱਚੇ ਪਾਤਸ਼ਾਹ ਗੁਰਬਾਣੀ ਦੇ ਵਿੱਚ ਕਹਿੰਦੇ ਨੇ ਕਿ ਉਸ ਇਨਸਾਨ ਦੇ ਸਾਰੇ ਡਰ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਉਹ ਇਨਸਾਨ ਅੱਠੇ ਪਹਿਰ ਉਸ ਪਰਮਾਤਮਾ ਨੂੰ ਆਪਣੀ ਸੁਰਤ ਦੇ ਵਿੱਚ ਰੱਖਦੇ ਹੋਏ ਹਮੇਸ਼ਾ ਹੀ ਆਤਮਿਕ ਆਨੰਦ ਦੇ ਵਿੱਚ ਰਹਿੰਦਾ ਹੈ। ਉਸ ਦੀ ਹਰ ਭਟਕਣਾ ਖਤਮ ਹੋ ਜਾਂਦੀ ਹੈ। ਫਿਰ ਇੱਦਾਂ ਦੇ ਮਨੁੱਖ ਤੋਂ, ਇੱਦਾਂ ਦੇ ਇਨਸਾਨ ਤੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਵਾਰਨੇ ਹੀ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਤੇ ਦੂਜੇ ਪਾਸੇ ਉਹ ਇਨਸਾਨ ਨੇ ਜਿਹੜੇ ਗੁਰਬਾਣੀ ਨੂੰ ਪੜ੍ਹ ਤਾਂ ਰਹੇ ਨੇ ਪਰ ਗੁਰਬਾਣੀ ਨੂੰ ਜੀ ਨਹੀਂ ਰਹੇ, ਆਪਣੇ ਹੰਕਾਰ ਦੇ ਵਿੱਚ ਭਰੇ ਹੋਏ ਨੇ। ਉਸ ਹੰਕਾਰ ਕਰਕੇ ਉਹ ਭਟਕਦੇ ਫਿਰਦੇ ਨੇ, ਹਰ ਸਮੇਂ ਚਿੰਤਾ ਦੇ ਵਿੱਚ ਰਹਿੰਦੇ ਨੇ, ਹਰ ਸਮੇਂ ਡਰ ਲੱਗਿਆ ਰਹਿੰਦਾ ਹੈ, ਚੈਨ ਨਾਲ ਸੌਂ ਨਹੀਂ ਸਕਦੇ, ਚੈਨ ਨਾਲ ਜੀ ਨਹੀਂ ਸਕਦੇ, ਕਿਉਂਕਿ ਹਰ ਸਮੇਂ ਪਰੇਸ਼ਾਨ ਰਹਿੰਦੇ ਨੇ। ਸਭ ਕੁਝ ਹੁੰਦਿਆਂ ਸੁੰਦਿਆਂ ਵੀ ਆਤਮਿਕ ਆਨੰਦ ਨਹੀਂ ਹੈਗਾ। ਸੋ ਜੇ ਆਪਾਂ ਵੀ ਚਾਹੁੰਦੇ ਹਾਂ ਕਿ ਆਤਮਿਕ ਆਨੰਦ ਬਣੇ, ਜ਼ਿੰਦਗੀ ਜਿਹੜੀ ਹੈ ਉਹ ਆਨੰਦਮਈ ਹੋਵੇ, ਫਿਰ ਦੁਨਿਆਵੀ ਚੀਜ਼ਾਂ ਤੇ ਪਦਾਰਥਾਂ ਦੇ ਪਿੱਛੇ ਭੱਜਣ ਦੀ ਜਗ੍ਹਾ ਤੇ ਉਸ ਗੁਰੂ ਦੇ ਸ਼ਬਦ ਦੇ ਨਾਲ ਜੁੜੀਏ, ਉਸ ਗੁਰੂ ਦੇ ਸ਼ਬਦ ਦੀ ਸੋਝੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰੀਏ ਤੇ ਫਿਰ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ, ਉਸ ਗੁਰਬਾਣੀ ਦੀ ਬਖਸ਼ਿਸ਼ ਦੇ ਨਾਲ ਆਪਾਂ ਆਪਣਾ ਜੀਵਨ ਜਿਹੜਾ ਹੈ ਉਹ ਆਨੰਦਮਈ ਜੀ ਸਕਾਂਗੇ।